ਕੱਲ ਵੀ ਪੂਰੇ ਦਿਨ ਸਾਡੇ ਨਾਲ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਹੈ ਤੇ ਪੋਜ਼ਿਟਿਵ ਡਾਇਰੈਕਸ਼ਨ 'ਚ ਉਹ ਗੱਲਾਂ ਬਾਤਾਂ ਚੱਲਣ ਤੋਂ ਬਾਵਜੂਦ ਵੀ ਇਹਨਾਂ ਨੇ ਆਪਣਾ ਜੋ ਸਾਨੂੰ ਪ੍ਰੋਮਿਸ ਕੀਤਾ ਸੀਗਾ, ਉਹਦੇ ਉੱਪਰ ਨਹੀਂ ਖੜੇ। ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਡਾਇਰੈਕਸ਼ਨਸ ਹੈ ਕਿ ਜੋ ਸੂਬੇ ਦਾ ਲਾਅ ਐਂਡ ਆਰਡਰ ਹੈ, ਉਹਨੂੰ ਵਿਗੜਨ ਨਹੀਂ ਦੇਣਾ ਤੇ ਕੋਈ ਵੀ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਨੂੰ ਲੈ ਨਹੀਂ ਸਕਦਾ। ਕਾਨੂੰਨ ਦੀ ਵਿਵਸਥਾ ਨੂੰ ਬਣਾਉਣ ਦੇ ਲਈ ਅੱਜ ਪੁਲਿਸ ਵੱਲੋਂ ਜੋ ਇਹ ਧਰਨਾਕਾਰੀ ਹੈ, ਇਹਨਾਂ ਨੂੰ ਭਜਾਉਣ ਦੇ ਲਈ ਇੱਕ ਲੀਗਲ ਕਾਰਵਾਈ ਜੋ ਕਿ ਸਿਰਫ ਇੱਕ ਡਿਸਪਰਸਲ ਦੇ ਲਈ ਕੀਤੀ ਸੀ। ਜੋ ਕਿਸਾਨ ਦਾ ਜੋ ਮੌਬ ਸੀਗਾ, ਅਸੀਂ ਤਾਂ ਮੌਬ ਕਹਿ ਰਹੇ ਕਿ ਜੋ ਗਰੁੱਪ ਸੀਗਾ, ਉਹਨਾਂ ਨੇ ਪੁਲਿਸ ਦੇ ਉੱਪਰ ਅਗਰੈਸ਼ਨ ਦਿਖਾਇਆ, ਇਸੀ ਕਰਕੇ ਉਹਨਾਂ ਨੂੰ ਭਜਾਉਣ ਦੇ ਲਈ ਪੁਲਿਸ ਨੇ ਇੱਕ ਲੀਗਲ ਕਾਰਵਾਈ ਕੀਤੀ।
ਤੁਹਾਡੇ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ ਹੈ, ਕਾਫੀ ਜਿਹੜਾ ਬਲ ਪ੍ਰਯੋਗ ਕੀਤਾ ਗਿਆ, ਕੀ ਕਹਿਣਾ ਚਾਹੋਗੇ, ਕਿਉਂ ਇਹ ਹਾਲਾਤ ਪੈਦਾ ਹੋਏ?
ਅੱਜ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਗਰੁੱਪ ਵੱਲੋਂ ਇੱਕ ਪੂਰੇ ਪੰਜਾਬ ਵਿਖੇ ਇਕੱਠਾ ਹੋ ਕੇ ਬਠਿੰਡਾ ਵਿੱਚ ਇੱਕ ਧਰਨਾ ਲਾਉਣ ਦੀ ਕਾਲ ਦਿੱਤੀ ਗਈ ਸੀਗੀ। ਇਹਨਾਂ ਦੀ ਜੋ ਮੰਗਾਂ ਸੀਗੀ ਨਾਲ, ਉਹਨਾਂ ਮੰਗਾਂ ਨੂੰ ਲੈ ਕੇ ਸਾਡੇ ਨਾਲ ਲਗਾਤਾਰ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਹੈ। ਕੱਲ ਵੀ ਪੂਰੇ ਦਿਨ ਸਾਡੇ ਨਾਲ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਹੈ ਤੇ ਪੋਜ਼ਿਟਿਵ ਡਾਇਰੈਕਸ਼ਨ 'ਚ ਉਹ ਗੱਲਾਂ ਬਾਤਾਂ ਚੱਲਣ ਤੋਂ ਬਾਵਜੂਦ ਵੀ ਇਹਨਾਂ ਨੇ ਆਪਣਾ ਜੋ ਸਾਨੂੰ ਪ੍ਰੋਮਿਸ ਕੀਤਾ ਸੀਗਾ, ਉਹਦੇ ਉੱਪਰ ਨਹੀਂ ਖੜੇ। ਤੇ ਅੱਜ ਅਸੀਂ ਕਾਨੂੰਨ ਦੀ ਵਿਵਸਥਾ ਬਣਾਉਣ ਦੇ ਲਈ ਜੋ ਕਿ ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਸਾਨੂੰ ਡਾਇਰੈਕਸ਼ਨਸ ਹੈ ਕਿ ਜੋ ਸੂਬੇ ਦਾ ਲਾਅ ਐਂਡ ਆਰਡਰ ਹੈ, ਉਹਨੂੰ ਵਿਗੜਨ ਨਹੀਂ ਦੇਣਾ ਤੇ ਕੋਈ ਵੀ ਆਪਣੇ ਹੱਥਾਂ ਦੇ ਵਿੱਚ ਕਾਨੂੰਨ ਨੂੰ ਲੈ ਨਹੀਂ ਸਕਦਾ। ਤੇ ਉਹ ਫਿਰ ਕਾਨੂੰਨ ਦੀ ਵਿਵਸਥਾ ਨੂੰ ਬਣਾਉਣ ਦੇ ਲਈ ਅੱਜ ਪੁਲਿਸ ਵੱਲੋਂ ਜੋ ਇਹ ਧਰਨਾਕਾਰੀ ਹੈ, ਇਹਨਾਂ ਨੂੰ ਭਜਾਉਣ ਦੇ ਲਈ ਇੱਕ ਲੀਗਲ ਕਾਰਵਾਈ ਜੋ ਕਿ ਸਿਰਫ ਇੱਕ ਡਿਸਪਰਸਲ ਦੇ ਲਈ ਕੀਤੀ ਸੀਗੀ, ਉੱਤੇ ਉਹਦੇ ਵਿੱਚ ਟੀਅਰ ਗੈਸ ਦੀ ਵਰਤੋਂ ਕੀਤੀ ਗਈ ਤਾਂ ਕਿ ਇਹ ਇਕੱਠੇ ਹੋ ਕੇ ਅੱਗੇ ਨਾ ਵਧਣ ਤੇ ਜੋ ਮੌਬ ਹੈ ਉਹ ਡਿਸਪਰਸ ਹੋ ਜਾਏ। ਤੇ ਅੱਜ ਦੀ ਕਾਰਵਾਈ ਕਾਨੂੰਨ ਦੀ ਵਿਵਸਥਾ ਨੂੰ ਬਣਾਉਣ ਦੇ ਲਈ ਕੀਤੀ।
ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਇਹ ਪ੍ਰਦਰਸ਼ਨ?
ਇਹਨਾਂ ਦਾ ਪਿਛਲੇ 1 ਸਾਲ ਤੋਂ ਇੱਕ ਜਿਉਂਦ ਵਿਖੇ ਧਰਨਾ ਚੱਲ ਰਿਹਾ ਹੈਗਾ, ਉੱਥੇ ਪੁਲਿਸ ਦੇ ਉੱਪਰ ਅਟੈਕ ਕੀਤਾ ਗਿਆ ਸੀਗਾ। ਉਹਦੇ ਕਰਕੇ ਇੱਕ ਕੁਝ ਜੋ ਅਟੈਕਰ ਸੀਗੇ, ਉਹਨਾਂ ਦੇ ਉੱਪਰ ਇੱਕ ਐਫਆਈਆਰ ਦਰਜ ਹੋਈ ਸੀਗੀ। ਇਹਨਾਂ ਦੀ ਮੰਗ ਹੈ ਕਿ ਉਸ ਐਫਆਈਆਰ ਨੂੰ ਲੈ ਕੇ ਕੁਝ ਮੰਗਾਂ ਹੈ ਤੇ ਜੋ ਲੀਗਲ ਕਾਰਵਾਈ ਹੋ ਸਕਦੀ ਪੁਲਿਸ ਉਹੀ ਕਰ ਸਕਦੇ। ਤੇ ਇਹਨਾਂ ਨੂੰ ਫਰਮਲੀ ਅਸੀਂ ਦੱਸਿਆ ਵੀ ਹੈਗਾ, ਫਿਰ ਵੀ ਇਹਨਾਂ ਦੇ ਨਾਲ ਗੱਲਾਂ ਬਾਤਾਂ ਦੇ ਲਈ ਅਸੀਂ ਕਹਿੰਦੇ ਹਾਂ ਕਿ ਕੋਈ ਵੀ ਜੋ ਮਸਲਾ ਹੁੰਦਾ ਹੈਗਾ, ਟੇਬਲ ਟਾਕ ਤੇ ਨੈਗੋਸੀਏਸ਼ਨ ਨਾਲ ਤੇ ਇੱਕ ਜੋ ਡੈਮੋਕ੍ਰੈਟਿਕ ਤਰੀਕੇ ਨਾਲ ਹੀ ਹੱਲ ਹੋ ਸਕਦਾ ਹੈ ਕਿ ਹੁਣ ਵੀ ਅਸੀਂ ਇਹਨਾਂ ਨੂੰ ਆਹੀ ਕਹਿੰਦੇ ਕਿ ਗੱਲ ਕਰੋ।
ਫਿਲਹਾਲ ਹਾਲਾਤ ਕੀ ਨੇ ਜੀ ਫਿਲਹਾਲ?
ਫਿਲਹਾਲ ਠੀਕ ਹੈ, ਕਾਨੂੰਨ ਦੀ ਵਿਵਸਥਾ ਬਰਕਰਾਰ ਹੈਗੀ ਤੇ ਇੱਥੇ ਕੋਈ ਮੌਬ ਪ੍ਰੈਜ਼ੈਂਟ ਨਹੀਂ ਹੈ, ਪੁਲਿਸ ਪ੍ਰੈਜ਼ੈਂਟ ਹੈ, ਪੁਲਿਸ ਕਾਇਮ ਹੈ ਤੇ ਅਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਹੇ ਹਾਂ।
ਮੈਮ, ਕਿੰਨੀ
ਪੱਥਰਬਾਜੀ ਹੋਈ ਆ ਵੱਡੇ ਪੱਧਰ ਤੇ ਉੱਤੇ।
ਤੇ ਕਿਸਾਨਾਂ ਵੱਲੋਂ ਕੀਤਾ ਗਿਆ, ਉਹੀ ਮੈਂ ਕਹਿ ਰਹੀ ਹਾਂ ਕਿ ਇਹਨਾਂ ਦੇ ਜੋ ਕਿਸਾਨ ਦਾ ਜੋ ਮੌਬ ਸੀਗਾ, ਅਸੀਂ ਤਾਂ ਮੌਬ ਕਹਿ ਰਹੇ ਕਿ ਜੋ ਗਰੁੱਪ ਸੀਗਾ ਉਹਨਾਂ ਨੇ ਪੁਲਿਸ ਦੇ ਉੱਪਰ ਅਗਰੈਸ਼ਨ ਦਿਖਾਇਆ, ਇਸੀ ਕਰਕੇ ਉਹਨਾਂ ਨੂੰ ਭਜਾਉਣ ਦੇ ਲਈ ਪੁਲਿਸ ਨੇ ਇੱਕ ਲੀਗਲ ਕਾਰਵਾਈ ਕੀਤੀ।
ਕੱਲ ਤੁਹਾਡੀ ਮੀਟਿੰਗ ਵੀ ਹੋਈ ਹੈ ਜੀ ਇਹਨਾਂ ਨਾਲ ਕੱਲ, ਕਿਹੜੀ ਗੱਲ ਤੇ ਗੱਲ ਟੁੱਟ ਗਈ ਤੁਹਾਡੀ ਆ ਕੇ ਜੀ?
ਟੁੱਟੀ ਕੁਛ ਨਹੀਂ ਜੀ, ਮੈਂ ਤੁਹਾਨੂੰ ਆਹੀ ਕਹਿ ਰਹੀ ਹਾਂ ਕਿ ਪੁਲਿਸ ਲੀਗਲ ਕਾਰਵਾਈ ਕਰ ਸਕਦੀ ਹੈ ਕਿ FIR ਦਾ ਮਸਲਾ ਹੈਗਾ ਤੇ ਅਸੀਂ ਲੀਗਲ ਤਰੀਕੇ ਨਾਲ ਹੀ ਕਰ ਸਕਦੇ। ਜੋ ਮੈਟਰ ਹੈਗਾ ਉਹਦਾ ਚਲਾਨ 6 ਮਹੀਨੇ ਪਹਿਲਾਂ, 6 ਵੀ ਨਹੀਂ ਜ਼ਿਆਦਾ, ਜੂਨ ਦਾ ਦਿੱਤਾ ਹੋਇਆ ਹੈਗਾ ਤੇ ਜਦੋਂ ਇੱਕ ਵਾਰੀ ਜੁਡੀਸ਼ਰੀ ਕੋਲ ਮੈਟਰ ਚਲਾ ਗਿਆ ਤੇ ਜੁਡੀਸ਼ਰੀ ਕੋਲ ਹੀ ਹੱਲ ਹੋ ਸਕਦਾ ਹੈਗਾ। ਅਸੀਂ ਫੇਰ ਵੀ ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈਗੀ, ਲੀਗਲ ਤਰੀਕੇ ਨਾਲ ਹੀ ਮਸਲੇ ਦੇ ਹੱਲ ਅਸੀਂ ਕੱਢ ਸਕਦੇ।
ਕੋਈ ਐਕਸ਼ਨ ਵੀ ਲਿਆ ਜਾਏਗਾ ਜੀ, ਜੋ ਹਾਲਾਤ ਅੱਜ ਬਣੇ ਆ, ਕੋਈ ਐਕਸ਼ਨ ਲਿਆ ਜਾਏਗਾ?
ਅੱਜ ਦੇਖੀਏ, ਨੈਸ਼ਨਲ ਹਾਈਵੇ ਨੂੰ ਜਾਮ ਕੀਤਾ ਗਿਆ ਤੇ ਉਹਦਾ ਲੀਗਲ ਜੋ ਕਾਰਵਾਈ ਹੋਗੀ ਉਹ ਵੀ ਕੀਤੀ ਜਾਏਗੀ ਤੇ ਹੁਣ ਜੋ ਕਾਨੂੰਨ ਦੀ ਵਿਵਸਥਾ ਬਰਕਰਾਰ ਹੈਗੀ ਤੇ ਇੱਥੇ ਜੋ ਟ੍ਰੈਫਿਕ ਹੈ ਉਹ ਚੱਲ ਪਈ ਹੈ ਤੇ ਲੋਕਾਂ ਦੀ ਆਵਾਜਾਈ ਵੀ ਸ਼ੁਰੂ ਹੋ ਚੁੱਕੀ ਹੈ।
ਆਵਾਜਾਈ ਕਿੱਧਰੋਂ, ਜਿਵੇਂ ਕਿੰਨੀ ਫੋਰਸ ਲਾਈ ਗਈ ਹੈ, ਕਿੱਥੋਂ ਆਵਾਜਾਈ ਕੱਢੀ ਜਾ ਰਹੀ ਹੈ ਲੋਕਾਂ ਦੀ?
ਨਹੀਂ, ਹੁਣ ਤਾਂ ਇੱਥੇ ਹੀ ਚੱਲ ਪਈ ਜੀ, ਪਿੱਛੇ ਤੋਂ ਚੱਲ ਪਈ ਹੈਗੀ ਟ੍ਰੈਫਿਕ ਕੁਝ ਟਾਈਮ ਦੇ ਲਈ, ਕਿਉਂਕਿ ਜਿਸ ਟਾਈਮ ਆ ਪੂਰਾ ਜੋ ਮੌਬ ਸੀਗਾ ਜਦੋਂ ਅੱਗੇ ਵਧ ਰਿਹਾ ਸੀਗਾ, ਉਸ ਵੇਲੇ ਸਿਰਫ ਥੋੜਾ ਬਹੁਤ ਦੇਰ ਦੇ ਲਈ ਟ੍ਰੈਫਿਕ ਬੰਦ ਰਿਹਾ, ਅਦਰਵਾਈਜ਼ ਟ੍ਰੈਫਿਕ ਚੱਲਦਾ ਰਹੇਗਾ। ਹੁਣ ਦੁਬਾਰਾ ਟ੍ਰੈਫਿਕ ਰਿਜ਼ਿਊਮ ਹੋ ਗਿਆ।
ਮੈਂ SSP ਸਾਹਿਬ, ਜਿੱਦਾਂ ਦਾ ਮਾਹੌਲ ਬਣਿਆ ਹੋਇਆ ਹੈ, ਨਾ ਕਿਸਾਨ ਪਿੱਛੇ ਜਾਣ ਲਈ ਤਿਆਰ ਨੇ, ਨਾ ਪੁਲਿਸ ਪਿੱਛੇ ਜਾਣ ਲਈ ਹੈ, ਮਸਲਾ ਹੱਲ ਹੋ ਸਕਦਾ ਹੈ? ਉਮੀਦ ਹੈਗੀ ਹੈ?
ਜੀ, ਮੈਂ ਕਹਿੰਦੀ ਹਾਂ ਕਿ ਸਿਰਫ ਲੀਗਲ ਤੇ ਡੈਮੋਕ੍ਰੈਟਿਕ ਤਰੀਕੇ ਨਾਲ ਹੀ ਮਸਲਾ ਹੱਲ ਹੋ ਸਕਦਾ ਹੈ ਤੇ ਕਾਨੂੰਨ ਨੂੰ ਕੋਈ ਵੀ ਆਪਣੇ ਹੱਥ ਦੇ ਵਿੱਚ ਨਹੀਂ ਲੈ ਸਕਦਾ ਤੇ ਸਾਡੇ ਮਾਨਯੋਗ DGP ਤੇ ਮਾਨਯੋਗ CM ਸਾਹਿਬ ਵੱਲੋਂ ਆਹੀ ਡਾਇਰੈਕਸ਼ਨਸ ਨੇ ਕਿ ਕਾਨੂੰਨ ਦੀ ਵਿਵਸਥਾ ਸੂਬੇ 'ਚ ਨਹੀਂ ਵਿਗੜਨ ਦੇਣੀ ਤੇ ਪੰਜਾਬ ਪੁਲਿਸ ਉਹਦੇ ਵਿੱਚ ਪੂਰੀ ਕਾਇਮ ਹੈਗੀ।
ਠੀਕ।